ਅੱਜ ਪੰਜਾਬ ਵਿੱਚ ਵਾਪਰੀਆਂ ਚਾਰ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ। ਪਹਿਲੀ ਘਟਨਾ ਕਿ ਜਿਹੜੀ ਲੜਕੀ ਇੱਕ ਸੌ ਵੀਹ ਫੁੱਟ ਡੂੰਘੇ ਖੂਹ ਵਿੱਚ ਡਿੱਗੀ ਹੋਈ ਸੀ। ਬਹੁਤ ਅਫਸੋਸ ਦੀ ਗੱਲ ਹੈ ਕਿ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਤੇ ਪਿੰਡ ਦੇ ਲੋਕ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਉਸ ਲੜਕੀ ਨੂੰ ਬਚਾਇਆ ਜਾਵੇ, ਪਰ ਉਸ ਲੜਕੀ ਨੂੰ ਬਚਾਇਆ ਨਹੀਂ ਜਾ ਸਕਿਆ, ਉਸ ਲੜਕੀ ਦੀ ਮੌਤ ਹੋ ਗਈ। ਤੇ ਦੂਸਰੀ ਘਟਨਾ, ਇੱਕ ਨਿਹੰਗ ਸਿੰਘ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਉਸਨੇ ਇੱਕ ਵਿਅਕਤੀ ਦੇ ਦੋਨੋਂ ਗੁੱਟ ਵੱਢ ਦਿੱਤੇ ਨੇ। ਤੀਸਰੀ ਘਟਨਾ, ਇੱਕ ਚਾਹ ਪੀ ਰਹੇ ਲੜਕੇ ਦੇ ਉੱਪਰ ਹਮਲਾ ਹੋਇਆ ਤੇ ਚੌਥੀ ਘਟਨਾ, ਲੁਧਿਆਣਾ ਦੇ ਜਿਮ ਵਿੱਚ ਇੱਕ ਸਰਦਾਰ ਲੜਕੇ ਦੇ ਉੱਪਰ ਹਮਲਾ ਹੋਇਆ। ਹੁਣ ਇਹ ਚਾਰੇ ਘਟਨਾਵਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਜਿਹੜੀ ਤੁਸੀਂ ਅੱਜ ਸਾਰਿਆਂ ਨੇ ਸਵੇਰ ਦੀ ਖਬਰ ਸੁਣੀ ਹੀ ਹੋਣੀ ਆ ਕਿ ਇੱਕ ਨੌ ਵਜੇ ਦੀ ਇੱਕ ਲੜਕੀ ਇੱਕ ਸੌ ਵੀਹ ਫੁੱਟ ਡੂੰਘੇ ਖੂਹ ਦੇ ਵਿੱਚ ਡਿੱਗੀ ਸੀ। ਮਾਨਸਾ ਦੇ ਪਿੰਡ ਜੋਗਾ ਦੇ ਵਿੱਚ, ਜਿਹੜੀ ਲੜਕੀ ਮੋਗਾ ਦੀ ਰਹਿਣ ਵਾਲੀ ਸੀ ਤੇ ਜੋਗਾ ਦੇ ਅੰਦਰ ਆਪਣੀ ਮਾਸੀ ਕੋਲ ਗਈ ਹੋਈ ਸੀ, ਸ਼ਾਇਦ ਛੁੱਟੀਆਂ ਕਰਕੇ ਉਹ ਕੁੜੀ ਗਈ ਹੋਵੇ। ਉੱਥੇ ਲੜਕੀ ਇੱਕ ਖੂਹ ਦੇ ਅੰਦਰ ਡਿੱਗ ਪੈਂਦੀ ਆ, ਜਿਹੜੇ ਖੂਹ ਦੇ ਵਿੱਚ ਦੱਸਿਆ ਕਿ ਇਹ ਖੂਹ ਬਹੁਤ ਜ਼ਿਆਦਾ ਪੁਰਾਣਾ ਏ, ਜਿਹਦੇ ਵਿੱਚ ਅੰਦਰ ਦਲਦਲ ਵੀ ਬਣੀ ਹੋਈ ਸੀ ਤੇ ਬਹੁਤ ਜ਼ਿਆਦਾ ਜ਼ਹਿਰੀਲੀ ਗੈਸ ਉਸ ਖੂਹ ਦੇ ਅੰਦਰ ਬਣੀ ਹੋਈ ਸੀ। ਤੇ ਜਦੋਂ ਉਹ ਲੜਕੀ ਡਿੱਗੀ, ਪਹਿਲਾਂ ਸ਼ੁਰੂਆਤ ਪਿੰਡ ਵਾਲਿਆਂ ਨੇ ਉਸ ਲੜਕੀ ਨੂੰ ਬਚਾਉਣ ਦੀ ਕੀਤੀ ਤੇ ਫਿਰ ਮੌਕੇ ਦੇ ਉੱਪਰ ਐਨਡੀਆਰਐਫ ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਲਗਾਤਾਰ ਉਸ ਕੁੜੀ ਨੂੰ ਪਿੰਡ ਵਾਲੇ ਤੇ ਐਨਡੀਆਰਐਫ ਦੀਆਂ ਟੀਮਾਂ ਮਿਲ ਕੇ ਬਚਾਉਣ ਦਾ ਯਤਨ ਕਰ ਰਹੀਆਂ ਸੀ। ਉਸ ਖੂਹ ਦੇ ਅੰਦਰ ਗੈਸ ਵੀ, ਆਕਸੀਜਨ ਵੀ ਛੱਡੀ ਗਈ ਤਾਂ ਕਿ ਜਿਹੜੀ ਲੜਕੀ ਆ ਉਹਨੂੰ ਸਾਹ ਸੌਖਿਆਂ ਆਉਂਦਾ ਰਹੇ। ਕੈਮਰੇ ਲਗਾ ਕੇ ਉਹਦੇ ਉੱਪਰ ਨਿਗਾਹ ਵੀ ਰੱਖੀ ਗਈ ਤਾਂ ਕਿ ਪਤਾ ਲੱਗਦਾ ਰਹੇ ਕਿ ਕੁੜੀ ਕੋਈ ਮੂਵਮੈਂਟ ਕਰ ਰਹੀ ਆ, ਉਹ ਸਹੀ ਸਲਾਮਤ ਆ ਕਿ ਨਹੀਂ ਸਹੀ ਸਲਾਮਤ, ਜਾਂ ਉਹ ਕਿੱਥੇ ਕਿ ਜੇਕਾ। ਖੂਹ ਕਾਫੀ ਜ਼ਿਆਦਾ ਡੂੰਘਾ ਹੋਣ ਕਰਕੇ, ਇੱਕ ਸੌ ਵੀਹ ਫੁੱਟ ਡੂੰਘਾ ਹੋਣ ਕਰਕੇ ਕਾਫੀ ਸਮਾਂ ਲੱਗ ਗਿਆ। ਨੌ ਵਜੇ ਦੀ ਸਵੇਰੇ ਦੀ ਉਹ ਲੜਕੀ ਖੂਹ ਦੇ ਵਿੱਚ ਡਿੱਗੀ ਹੋਈ ਸੀ ਤੇ ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਤੇ ਪਿੰਡ ਵਾਲੇ ਕੋਸ਼ਿਸ਼ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਉਸ ਲੜਕੀ ਨੂੰ ਖੂਹ ਦੇ ਵਿੱਚੋਂ ਕੱਢਿਆ ਜਾਵੇ, ਪਰ ਬੇਹੱਦ ਅਫਸੋਸ ਦੀ ਗੱਲ ਆ ਕਿ ਇੰਨੀ ਮਿਹਨਤ ਮੁਸ਼ੱਕਤ ਦੇ ਬਾਵਜੂਦ ਵੀ ਉਸ ਲੜਕੀ ਨੂੰ ਬਚਾਇਆ ਨਹੀਂ ਜਾ ਸਕਿਆ, ਕਿਉਂਕਿ ਖੂਹ ਦੇ ਵਿੱਚ ਇੱਕ ਤਾਂ ਦਲਦਲ ਬਣੀ ਹੋਈ ਸੀ ਤੇ ਉੱਪਰੋਂ ਜਿਹੜੀ ਜ਼ਹਿਰੀਲੀ ਗੈਸ ਸੀ ਤੇ ਫਿਰ ਖੂਹ ਡੂੰਘਾ ਵੀ ਬਹੁਤ ਸੀ। ਹੋ ਸਕਦਾ ਲੜਕੀ ਦੇ ਕੋਈ ਡਿੱਗਣ ਕਾਰਨ ਸੱਟ ਲੱਗੀ ਹੋਵੇ ਜਾਂ ਫਿਰ ਜਿਹੜੀ ਜ਼ਹਿਰੀਲੀ ਗੈਸ ਕਾਰਨ ਦਲਦਲ ਵਿੱਚ ਫਸੇ ਹੋਣ ਕਾਰਨ ਉਸ ਲੜਕੀ ਦੀ ਜਾਨ ਗਈ ਹੋਵੇ। ਉਹ ਲੜਕੀ ਖੂਹ ਦੇ ਵਿੱਚ ਕਿਵੇਂ ਡਿੱਗੀ, ਇਹਦੇ ਕਾਰਨਾਂ ਦਾ ਹਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਇਹ ਬੇਹੱਦ ਮੰਦਭਾਗੀ ਖਬਰ ਹੈ ਕਿ ਇੱਕ ਲੜਕੀ ਦੀ ਕੀਮਤੀ ਜਾਨ ਚਲੀ ਗਈ। ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਤੇ। ਅਗਲੀ ਘਟਨਾ ਫਤਿਹਗੜ੍ਹ ਸਾਹਿਬ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆ ਰਹੀ ਆ, ਜਿੱਥੇ ਦੱਸਿਆ ਜਾ ਰਿਹਾ ਕਿ ਕੋਈ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਨਿਹੰਗ ਸਿੰਘ ਵੱਲੋਂ ਇੱਕ ਮੁੰਡੇ ਦੇ ਦੋਨੇ ਗੁੱਟ ਵੱਢ ਦਿੱਤੇ ਗਏ ਤੇ ਨਿਹੰਗ ਸਿੰਘ ਵੱਲੋਂ ਦੱਸਿਆ ਜਾ ਰਿਹਾ, ਗੱਲ ਇਹ ਸਾਹਮਣੇ ਆ ਰਹੀ ਆ ਕਿ ਨਿਹੰਗ ਸਿੰਘ ਦਾ ਕਹਿਣਾ ਹੈ ਕਿ ਇਹ ਜਿਹੜਾ ਮੁੰਡਾ ਏ ਉਹ ਨਸ਼ਾ ਕਰਦਾ ਸੀ, ਨਸ਼ਾ ਵੇਚਦਾ ਸੀ। ਇਹ ਇਸ ਇਲਜ਼ਾਮਾਂ ਤਹਿਤ ਜਿਹੜਾ ਕੋਈ ਉਹਨਾਂ ਵਿੱਚ ਲੜਾਈ ਝਗੜਾ ਹੋਇਆ, ਲੜਾਈ ਝਗੜੇ ਦੇ ਦਰਮਿਆਨ ਨਿਹੰਗ ਸਿੰਘ ਵੱਲੋਂ ਉਸ ਮੁੰਡੇ ਦੇ ਦੋਨੇ ਗੁੱਟ ਵੱਢ ਦਿੱਤੇ ਗਏ। ਨਿਹੰਗ ਸਿੰਘ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ। ਇਹਨਾਂ ਇਲਜ਼ਾਮਾਂ ਵਿੱਚ ਕਿੰਨੀ ਸੱਚਾਈ ਆ, ਕਿੰਨੀ ਨਹੀਂ, ਉਹ ਤਾਂ ਫਿਲਹਾਲ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਹੋਏਗੀ ਉਸ ਟਾਈਮ ਹੀ ਸਾਹਮਣੇ ਆਏਗੀ। ਪਰ ਉੱਥੇ ਲੋਕਾਂ ਲੋਕ ਜਿਹੜੇ ਉਸ ਸਮੇਂ ਮੌਜੂਦ ਸੀ, ਉਹਨਾਂ ਦੀਆਂ ਵੱਖ-ਵੱਖ ਪ੍ਰਤੀਕਿਰਿਆਵਾਂ ਨੇ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਇਸ ਤਰੀਕੇ ਕਾਨੂੰਨ ਹੱਥ ਵਿੱਚ ਲੈਣਾ ਠੀਕ ਨਹੀਂ ਆ। ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਤਾਂ ਉਹ ਵੈਸੇ ਹੀ ਮਰੀਜ਼ ਹੋ ਚੁੱਕਾ ਏ, ਵੈਸੇ ਹੀ ਬਿਮਾਰ ਹੋ ਚੁੱਕਾ, ਰੋਗੀ ਹੋ ਚੁੱਕਾ, ਤੇ ਉਹਨੂੰ ਕਿਸੇ ਨਾ ਕਿਸੇ ਜਿਹੜਾ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਾਉਣਾ ਚਾਹੀਦਾ, ਵੱਖ-ਵੱਖ ਤਰੀਕਿਆਂ ਨਾਲ ਉਸ ਵਿਅਕਤੀ ਨੂੰ ਨਸ਼ਾ ਛੁਡਾਉਣਾ ਚਾਹੀਦਾ। ਤੇ ਨਾਲ ਹੀ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਵੱਡੇ ਥੰਮ ਨੇ ਨਸ਼ੇ ਦੇ, ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਹੱਥ ਪਾਉਣਾ ਚਾਹੀਦਾ। ਇਸ ਤਰੀਕੇ ਛੋਟੇ ਛੋਟੇ ਜਿਹੜੇ ਲੋਕ ਨੇ, ਮਾੜਾ ਮੋਟਾ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਨੇ, ਉਹਨਾਂ ਨੂੰ ਛੱਡ ਕੇ ਪਹਿਲਾਂ ਜਿਹੜੇ ਵੱਡੇ ਮੁੱਢ ਜਿੱਥੋਂ ਨਸ਼ਾ ਸ਼ੁਰੂ ਹੁੰਦਾ ਉਹਨਾਂ ਨੂੰ ਹੱਥ ਪਾਉਣਾ ਚਾਹੀਦਾ। ਪਰ ਡਾਢੇ ਨਾਲ ਕੋਈ ਨਹੀਂ ਮੱਥਾ ਲਾਉਂਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਇਸ ਮਾਮਲੇ ਦੀ ਕੀ ਸੱਚਾਈ ਆ, ਕਿ ਜਿਹੜੇ ਨਿਹੰਗ ਸਿੰਘ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ ਉਹ ਸੱਚੇ ਨੇ ਜਾਂ ਝੂਠੇ ਨੇ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੂ ਕਿ ਆਖਰ ਜਿਹੜੀ ਇਹ ਲੜਾਈ ਸੀ ਕੀ ਸੱਚਮੁੱਚ ਨਸ਼ੇ ਕਰਕੇ ਹੋਈ ਜਾਂ ਇਹਦੇ ਪਿੱਛੇ ਕੋਈ ਹੋਰ ਵਜ੍ਹਾ ਸੀ। ਉਹ ਤਾਂ ਜਦੋਂ ਪੁਲਿਸ ਇਸ ਤੇ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰੂਗੀ ਉਸ ਟਾਈਮ ਸਾਹਮਣੇ ਆਊਗੀ। ਪੁਲਿਸ ਵੱਲੋਂ ਜਿਹੜੇ ਉਹ ਨਿਹੰਗ ਸਿੰਘ ਸੀ ਉਹਨਾਂ ਨੂੰ ਫੜਨ ਵਾਸਤੇ ਛਾਪੇਮਾਰੀ ਜਾਰੀ ਆ। ਪੁਲਿਸ ਕਹਿੰਦੀ ਹੈ ਕਿ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਫਿਲਹਾਲ ਆਉਣ ਵਾਲੇ ਵਕਤ ਵਿੱਚ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਤਾਂ ਕੁਝ ਟਾਈਮ ਬਾਅਦ ਪਤਾ ਚੱਲੂਗਾ। ਜਿਹੜੀ ਅਗਲੀ ਘਟਨਾ ਉਹ ਵੀ ਇਸੇ ਹੀ ਤਰ੍ਹਾਂ ਦੀ ਆ। ਅੱਜ ਪੰਜਾਬ ਦੇ ਅੰਦਰ ਕਈ ਸਾਰੇ ਹਮਲੇ ਦੀਆਂ ਘਟਨਾਵਾਂ ਹੋ ਰਹੀਆਂ, ਪਰ ਜਿਹੜੀਆਂ ਮੁੱਖ ਰੂਪ ਵਿੱਚ ਤਿੰਨ ਘਟਨਾਵਾਂ ਸਾਹਮਣੇ ਆਈਆਂ। ਇੱਕ ਬਠਿੰਡਾ ਦੇ ਅੰਦਰ ਲਲਿਤ ਨਾਂ ਦਾ ਮੁੰਡਾ ਬੈਠਾ ਚਾਹ ਪੀ ਰਿਹਾ ਸੀ ਤਾਂ ਉਹਦੇ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ, ਹਮਲਾ ਕਰ ਦਿੱਤਾ ਗਿਆ। ਉਹ ਬਾਹਰ ਬੈਠਾ ਕੁਰਸੀ ਦੇ ਉੱਪਰ ਚਾਹ ਪੀ ਰਿਹਾ ਸੀ ਤਾਂ ਫੇਰ ਉਸ ਮੁੰਡੇ ਦੇ ਉੱਪਰ ਜਦੋਂ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ, ਇੱਕ ਗੋਲੀ ਉਸ ਮੁੰਡੇ ਦੀ ਬਾਂਹ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਲੱਗੀ ਆ ਤੇ ਦੂਸਰੀ ਪੱਟ ਦੇ ਵਿੱਚ ਲੱਗੀ ਜਾ ਰਹੀ ਹੈ। ਮੁੰਡਾ ਜ਼ਖਮੀ ਹੋਇਆ ਉਹਨਾਂ ਗੋਲੀਆਂ ਦੇ ਕਰਕੇ। ਉਹ ਵਿਅਕਤੀ ਕੌਣ ਸਨ, ਪਤਾ ਨਹੀਂ ਲੱਗਾ। ਤੇ ਇਸੇ ਤਰ੍ਹਾਂ ਦੀ ਇੱਕ ਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਆ। ਉਹ ਖੈਰ ਗੋਲੀ ਤਾਂ ਨਹੀਂ, ਪਰ ਬਰਦਾਸ਼ਤ ਮਾਦੇ ਦੀ ਗੱਲ ਜ਼ਰੂਰ ਹੈਗੀ ਆ ਕਿ ਜਿੰਮ ਦੇ ਅੰਦਰ, ਲੁਧਿਆਣਾ ਦੇ ਜਿੰਮ ਦੇ ਅੰਦਰ ਲੜਕੇ ਐਕਸਰਸਾਈਜ਼ ਕਰ ਰਹੇ ਸੀ, ਤਾਂ ਇੱਕ ਲੜਕਾ ਆਉਂਦਾ, ਨਾਲ ਬੈਠੇ ਇੱਕ ਵਿਅਕਤੀ ਨੂੰ, ਮੁੰਡੇ ਨੂੰ ਪੁੱਛਦਾ ਕਿ ਤੁਹਾਨੂੰ ਐਕਸਰਸਾਈਜ਼ ਦੇ ਉੱਪਰ ਕਿੰਨਾ ਟਾਈਮ ਲੱਗੇਗਾ? ਤਾਂ ਉਹ ਜਿਹੜਾ ਦਸਤਾਰਧਾਰੀ ਮੁੰਡਾ ਹੁੰਦਾ, ਉਹ ਕਹਿੰਦਾ ਕਿ ਮੈਨੂੰ ਬਸ ਵੀਰ ਦੋ ਕੁ ਮਿੰਟ ਲੱਗਦੇ ਆ। ਤਾਂ ਪਤਾ ਨਹੀਂ ਦੂਸਰੇ ਲੜਕੇ ਨੂੰ ਕੀ ਹੁੰਦਾ ਕਿ ਉਸ ਲੜਕੇ ਵੱਲੋਂ ਜਿਹੜਾ ਉਹ ਲੜਕਾ ਐਕਸਰਸਾਈਜ਼ ਕਰ ਰਿਹਾ ਸੀ, ਉਹਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਆ ਜਾਂਦੇ ਆ, ਜਿਹਦੇ ਕਰਕੇ ਉਹ ਜਿਹੜਾ ਮੁੰਡਾ ਏ ਉਹਦੀ ਦਸਤਾਰ ਲੈ ਕੇ ਡਿੱਗ ਪੈਂਦੀ ਆ ਤੇ ਨਾਲ ਹੀ ਉਹ ਬੇਸੁੱਧ ਜਿਹਾ ਹੋ ਜਾਂਦਾ। ਤਾਂ ਫਿਰ ਕੁਝ ਕੁ ਟਾਈਮ ਬਾਅਦ ਉਹ ਸੁਰਤ ਸੁਰਤ ਸਿਰ ਹੁੰਦਾ ਤੇ ਫਿਰ ਉਹ ਮੁੰਡਾ ਥਾਣੇ ਜਾਂਦਾ ਤੇ ਐਫ ਆਈ ਆਰ ਦਰਜ ਕਰਵਾਉਂਦਾ। ਜਿਹੜਾ ਦਸਤਾਰ ਵਾਲਾ ਮੁੰਡਾ ਸੀ, ਇਹਦਾ ਨਾਂ ਹਜ਼ਾਰਾ ਸਿੰਘ ਦੱਸਿਆ ਜਾ ਰਿਹਾ। ਹਜ਼ਾਰਾ ਸਿੰਘ ਨੇ ਫਿਰ ਐਫ ਆਈ ਆਰ ਦਰਜ ਕਰਵਾਈ ਆ ਤੇ ਉਹਦਾ ਕਹਿਣਾ ਹੈ ਕਿ ਮੈਨੂੰ ਨਹੀਂ ਪਤਾ ਕਿ ਉਹ ਵਿਅਕਤੀ ਕੌਣ ਸੀ, ਕਿਉਂਕਿ ਮੇਰੀ ਤਾਂ ਕੋਈ ਨਿੱਜੀ ਰੰਜਿਸ਼ ਨਹੀਂ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ, ਕੋਈ ਲੜਾਈ ਝਗੜਾ ਨਹੀਂ ਸੀ। ਉਸ ਵਿਅਕਤੀ ਨੇ ਅਜਿਹਾ ਕਿਉਂ ਕੀਤਾ? ਉਹ ਲੜਕੇ ਨੇ ਮੇਰੇ ਮੇਰੇ ਥੱਪੜ ਕਿਉਂ ਮਾਰੇ? ਮੈਨੂੰ ਖੁਦ ਨੂੰ ਨਹੀਂ ਪਤਾ। ਤੇ ਜਿਸ ਤਰ੍ਹਾਂ ਉਹਨੇ ਮੇਰੇ ਥੱਪੜ ਮਾਰ ਕੇ ਮੇਰੀ ਦਸਤਾਰ ਥੱਲੇ ਸੁੱਟੀ ਆ, ਤੇ ਇਹਦਾ ਵੀ ਉਸ ਦੇ ਮਨ ਵਿੱਚ ਰੋਸ ਆ। ਪਰ ਅਜੀਬ ਮਾਮਲੇ ਨੇ ਪੰਜਾਬ ਅੰਦਰ, ਆਖਰ ਇਹ ਚੱਲ ਕੀ ਰਿਹਾ? ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਮਾਰ ਧਾੜ ਦੀਆਂ, ਵੱਢ ਟੁੱਕ ਦੀਆਂ ਤੇ ਲੜਾਈ ਝਗੜੇ ਦੀਆਂ। ਆਖਰ ਸਰਕਾਰਾਂ ਤੇ ਪ੍ਰਸ਼ਾਸਨ ਕੀ ਕਰ ਰਿਹਾ? ਉਹ ਇਹਨਾਂ ਚੀਜ਼ਾਂ ਨੂੰ ਠੱਲ ਕਿਉਂ ਨਹੀਂ ਪਾ ਰਿਹਾ? ਇਹਨਾਂ ਘਟਨਾ ਇਹ ਘਟਨਾਵਾਂ ਆਖਰ ਪੰਜਾਬ ਵਿੱਚ ਰੁਕ ਕਿਉਂ ਨਹੀਂ ਰਹੀਆਂ? ਇੱਕ ਘਟਨਾ ਜਿਹੜੀ ਨਿਹੰਗ ਸਿੰਘ ਵੱਲੋਂ ਦੂਸਰੇ ਵਿਅਕਤੀ ਦਾ ਗੁੱਟ ਵੱਢਣ ਦੀ ਸਾਹਮਣੇ ਆ ਗਈ। ਦੂਸਰੀ ਘਟਨਾ ਬਠਿੰਡਾ ਵਿੱਚ ਇੱਕ ਨੌਜਵਾਨ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਤੀਸਰੀ ਘਟਨਾ ਜਿਹੜੀ ਇਹ ਜਿੰਮ ਦੇ ਅੰਦਰ ਨੌਜਵਾਨ ਐਕਸਰਸਾਈਜ਼ ਕਰ ਰਹੇ ਆ ਤੇ ਇੱਕ ਦੂਜੇ ਉੱਪਰ ਹਮਲਾ। ਆਖਰ ਇਹਨਾਂ ਘਟਨਾਵਾਂ ਦਾ ਕੀ ਕਾਰਨ ਆ? ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਇਹੋ ਜਿਹੀਆਂ ਘਟਨਾਵਾਂ ਪਿੱਛੇ ਸਰਕਾਰਾਂ ਨੂੰ ਇਹਦਾ ਪਤਾ ਲਗਾਉਣਾ ਚਾਹੀਦਾ ਤੇ ਇਹਨਾਂ ਮਸਲਿਆਂ ਦਾ ਹੱਲ ਕਰਨਾ ਚਾਹੀਦਾ। ਆਖਰ ਪੰਜਾਬ ਦਾ ਕਿਹੋ ਜਿਹਾ ਮਾਹੌਲ ਬਣਦਾ ਜਾ ਰਿਹਾ? ਅਮਨ ਸ਼ੈ ਅਮਨ ਸ਼ਾਂਤੀ ਚੈਨ ਇੱਥੇ ਰਹਿ ਹੀ ਨਹੀਂ ਚੱਲਿਆ, ਗੁੰਡਾਗਰਦੀ ਦਾ ਮਾਹੌਲ ਬਣਦਾ ਜਾ ਰਿਹਾ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦੇਣ ਤੇ ਇਹਨਾਂ ਮਸਲਿਆਂ ਦਾ ਹੱਲ ਕਰਨ।